ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਆ ਗਏ ਹਾਂ ਸੈੱਟ ਵਾਲੇ ਰੂਮ 'ਚ। ਇੱਥੇ ਹੁਣ ਕਰਾਂਗੇ ਸਾਫ਼ ਸਫਾਈ। ਦੂਜਿਆਂ ਦੋਵਾਂ ਦੀ ਕਰ ਲਈ ਸੀਗੀ, ਡਰਾਇੰਗ ਰੂਮ, ਰਸੋਈ, ਉਹ ਸੌਰੀ ਡਰਾਇੰਗ ਰੂਮ ਤੇ ਇੱਕ ਕਮਰਾ ਤੇ ਲੌਬੀ, ਤੇ ਉਹਨਾਂ ਦੋਵਾਂ ਤਿੰਨਾਂ ਰੂਮਾਂ ਦੀ ਕਰ ਲਈ ਸੀਗੀ ਆਪਾਂ। ਤੇ ਸਾਈਡ ਵਾਲੇ ਦੋ ਰੂਮ ਪਏ ਸੀ ਆਪਣੇ ਤੇ ਕਿਚਨ ਵੀ ਪਈ ਸੀ। ਆਪਾਂ ਦੇਖਦੇ ਹਾਂ ਜਿੰਨੀ ਕੁ ਹੋਊਗੀ ਆਪਾਂ ਉਨੀ ਕੁ ਅੱਜ ਕਰ ਲੈਂਦੇ ਹਾਂ। ਤੇ ਬਾਕੀ ਨਾ ਮਤਲਬ ਗੱਦੇ ਗੁੱਦੇ ਨੂੰ ਸੇਕ ਲਵਾਉਂਗੀ ਸਾਰਿਆਂ ਨੂੰ, ਮਤਲਬ ਕੱਢ ਕੇ ਬਾਹਰ ਗੱਦਿਆਂ ਨੂੰ ਧੁੱਪ ਧੁੱਪ ਲਵਾ ਕੇ ਤੇ ਫਿਰ ਆਪਾਂ ਗੱਦੇ ਰੱਖਾਂਗੇ। ਨਾਲੇ ਬੈੱਡ ਸ਼ੀਟਾਂ ਤਾਂ ਵੈਸੇ ਵੀ ਚੇਂਜ ਕਰਨੀਆਂ। ਤੇ ਇੱਥੇ ਆਪਾਂ ਕਰ ਲਈਏ ਸਾਫ਼ ਸਫਾਈ ਸਾਰੀ। ਬੱਚੇ ਸਕੂਲ ਤੋਂ ਆ ਗਏ, ਬੱਚਿਆਂ ਨੂੰ ਆਪਾਂ ਦੇ ਦਿੱਤਾ ਵਾ ਚਾਹ ਪਾਣੀ। ਬੱਚਿਆਂ ਨੂੰ ਚਾਹ ਪਾਣੀ ਪਿਆ ਕੇ ਤੇ ਆਪਾਂ ਲੱਗ ਪਏ ਸੀਗੇ ਸਾਫ਼ ਸਫਾਈ ਕਰਨ।
ਤੇ ਗੱਦੇ ਚੁੱਕਣ ਲੱਗੇ, ਪਹਿਲਾਂ ਝਾੜਾਂ ਦੇ ਮਾਰੋ ਮਾਰੇ।
ਸ਼ਾਮ ਦਾ ਟਾਈਮ ਹੈ ਇੱਥੇ ਤੇ ਗੱਦਿਆਂ ਨੂੰ ਨਾ ਹੋਊ ਕਾਫੀ ਟਾਈਮ ਜਿਹੜਾ ਹੋ ਗਿਆ ਇੱਥੇ। ਤੇ ਗੱਦੇ ਮੈਂ ਨਾ ਚੁੱਕ ਕੇ ਰੱਖ ਦੇਣੇ ਆ ਤੇ ਚਾਦਰਾਂ ਜਿਹੜੀਆਂ ਮਤਲਬ ਛੱਤ ਛੁੱਤ ਝਾੜ ਲੈਣੀ। ਇਹ ਰੂਮ 'ਚ ਨਾ ਪੱਟੀ ਪੁੱਟੀ ਨਹੀਂ ਹੋਈ, ਕੁਛ ਨਹੀਂ ਹੋਇਆ ਤੇ ਰੇਤਾ ਬੜੀ ਕਿਰਦੀ ਆ। ਤੇ ਚਾਦਰਾਂ ਮੈਂ ਸਵੇਰੇ ਬਦਲੂੰਗੀ, ਮਤਲਬ ਗੱਦਿਆਂ ਨੂੰ ਧੁੱਪ ਲਵਾ ਕੇ।
ਹੁਣ ਮਾਮਾ ਖੜਨ ਲੱਗੇ ਅੰਦਰ ਗੱਦਾ।
ਤੇ ਬਾਕੀ ਜਿੰਨਾ ਕੁ ਆਪਣੇ ਕੋਲ ਹੁੰਦਾ, ਜਿੰਨਾ ਕੁ ਆਪਾਂ ਮਤਲਬ ਕਿ ਝਾੜ ਪੂੰਝ ਜਿਹੜੀ ਆਪਾਂ ਸਾਫ਼ ਸਫਾਈ ਜਿਹੜੀ ਕਰ ਲੈਂਦੇ ਹਾਂ, ਹੈ ਨਾ, ਕਿਉਂਕਿ ਸਾਫ਼ ਸਫਾਈ ਝਾੜ ਪੂੰਝ ਜੇ ਹੋਵੇ, ਜਾਲਾ ਤਾਂ ਨਹੀਂ ਇੰਨਾ ਲੱਗਾ ਵਾ, ਪਰ ਫਿਰ ਵੀ ਰੇਤਾ ਰੂਤਾ ਜਿਹੀ ਬੜੀ ਕਿਰਦੀ ਆ।
ਲੈ ਜਾ, ਲੈ ਜਾ ਫਤਿਹ, ਉਰਾ ਆ, ਉਰਾ ਤੂੰ ਆ ਖੜ, ਆ ਖੜ ਤੂੰ ਆ ਗੱਦੇ ਨਿੱਕੇ ਨਿੱਕੇ।
ਤੇ ਆਪਾਂ ਲੱਗੇ ਹਾਂ ਫਟਾਫਟ ਤੇ ਬੱਚੇ ਬਾਹਰ ਬੈਠ ਗਏ ਆ ਦੋਵੇਂ ਭੈਣ ਭਰਾ।
ਜਾ ਲੈ ਜਾ ਇੱਕ ਇੱਕ। ਆ ਨਹੀਂ, ਦੋ ਸਾਰੇ ਦੋ ਦੋ ਹੀ ਕਰਨੇ, ਇੱਕ ਇੱਕ ਖਰ ਵੱਡਾ ਵਾ।
ਚਾਹ ਪਾਣੀ ਬੱਚਿਆਂ ਨੂੰ ਆਪਾਂ ਦੇ ਦਿੱਤਾ ਵਾ, ਉਹ ਬੈਠੇ ਆ ਦੋਨੋਂ ਭੈਣ ਭਰਾ ਤੇ ਆਪਾਂ ਆਪਣੇ ਕੰਮ ਜਿਹੜੇ ਕਰੀ ਜਾਂਦੇ ਆ।
ਜਾ ਨਹੀਂ ਆ ਜਾ ਤੂੰ।
ਬਸ ਸਾਫ਼ ਸਫਾਈ ਨਹੀਂ ਮੁੱਕਦੀ, ਹੈ ਨਾ, ਬੜਾ ਔਖਾ ਸਾਫ਼ ਸਫਾਈ ਕਰਨਾ। ਮਤਲਬ ਕਿ ਜਦੋਂ ਇਸ ਤਰ੍ਹਾਂ ਬੈੱਡ ਸ਼ੀਟਾਂ ਚੇਂਜ ਕਰਨੀਆਂ, ਉਹ ਇਕੱਠੀਆਂ ਚੇਂਜ ਕਰਨ ਵਾਲੀਆਂ ਹੋ ਜਾਂਦੀਆਂ ਵਾ। ਅਤੇ ਕੁਝ ਸਿੱਲ ਜਿਹੀ ਦਾ ਕਰਕੇ ਮਤਲਬ ਬੜਾ ਹੈਗਾ ਸੀ ਖਲਾਰਾ ਵਲਾਰਾ ਜਿਹਾ ਪਿਆ ਸੀਗਾ।
ਹੁਣ ਚਿੱਤਰਾਂ ਵਾਲੀ ਦੱਸਦਾ ਆਪ ਗਈਆਂ ਆਪ
ਅਤੇ ਚਲੋ ਆਪਾਂ ਕਰ ਲਈਏ ਸਾਫ਼ ਸਫਾਈ।
ਤੇ ਅੰਦਰ ਗੱਦੇ
ਇੱਥੇ ਬੱਚਿਆਂ ਨੇ ਮੇਰੇ ਨਾਲ ਮਤਲਬ ਸਾਰੇ ਗੱਦੇ ਗੁੱਦੇ ਰਖਾ ਦਿੱਤੇ ਆ, ਦੋਵਾਂ ਭੈਣ ਭਰਾਵਾਂ ਨੇ ਲੱਗ ਗਏ ਤੇ ਆਪਾਂ ਵੀ ਮਤਲਬ ਗੱਦੇ ਧੁੱਪੇ ਪਾ ਕੇ ਝਾੜ ਪੂੰਝ ਕਰਕੇ ਨਹਾ ਲਿਆ ਸੀਗਾ, ਵਾਲ ਧੋਣੇ ਧੋ ਧੂ ਕੇ।
ਵੇਖ ਲਓ ਸਾਰੇ ਅੰਦਰ। ਨਵੀਂ ਦਾ ਗੱਦੀ ਲਈ ਆ ਤੇ ਇੱਧਰ ਤੋਂ ਹੁਣ ਪੁਰਾਣੀ ਵੀ ਹੋ ਰਹੀ ਜੀ ਇੱਧਰ ਇੱਥੋਂ ਹਾਂ ਹੁਣ ਪੁਰਾਣੀ ਜੀ ਵੀ ਹੋ ਰਹੀ ਪੁਰਾਣੀ
ਅਤੇ ਉਸ ਤੋਂ ਬਾਅਦ ਆਪਾਂ ਸਮਾਨ ਜਿਹੜਾ ਗੱਦੇ ਗੁੱਦੇ ਕੱਢੇ, ਸਾਰੀਆਂ ਗੱਦੀਆਂ, ਸੋਫਿਆਂ ਦੀਆਂ, ਸਾਰਾ ਕੁਝ ਮਤਲਬ ਆਪਾਂ ਰੱਖਤਾ ਵਾ ਵਿੱਚ। ਇਹ ਬੈੱਡ 'ਤੇ ਰੱਖਤਾ ਥਾਈਂ ਥਾਈਂ ਅਤੇ ਬੈੱਡ ਸ਼ੀਟਾਂ ਹੀ ਚੇਂਜ ਕਰਨ ਹੁਣ ਵਿਛਾਉਣ ਵਾਲੀਆਂ ਰਹਿ ਗਈਆਂ ਖਾਲੀ।
ਆ। ਫੇਰ ਹੁਣ ਮੰਮਾ ਦੱਦੇ ਖੜਨ ਦੇ ਅੰਦਰ, ਅੰਦਰ ਤੇ ਬੜੇ ਦੱਦੇ ਸੀ ਤੇ ਬੜੇ ਬੜੇ ਬੈੱਡ ਲਏ ਆ ਅਸੀਂ ਤੇ ਆਵੇ
ਬਾਕੀ ਗੱਦੇ ਗੁੱਦੇ ਆਪਾਂ ਰੱਖਤੇ, ਕੁਝ ਬੱਚਿਆਂ ਨੇ ਚੁੱਕਤੇ, ਕੁਝ ਆਪਾਂ ਰੱਖਤੇ ਆ। ਅਤੇ ਬਾਕੀ ਆਪਾਂ ਕਰਦੇ ਹਾਂ ਕੰਮ। ਅਤੇ ਬਸ ਸਬਜ਼ੀ ਸੁਬਾਹ ਸਵੇਰੇ ਬਣਾਈ ਸੀ ਅਤੇ ਫੁਲਕੇ ਲਾਉਣੇ ਸੀਗੇ, ਆਟਾ ਵੀ ਪਿਆ ਸਵੇਰੇ ਗੁੰਨਿਆ ਜਦੋਂ ਬੱਚੇ ਸਕੂਲ ਭੇਜੇ, ਉਹ ਬਾਅਦ 'ਚ ਕਰਦੀ।
ਆਵੇ ਅਸੀਂ ਇੱਧਰ ਨਵਾਂ ਬੈੱਡ ਲਿਆ ਆਵੇ,
ਪਹਿਲਾਂ ਗੱਦੇ ਗੁੱਦੇ ਚੁੱਕ ਕੇ ਵਿਛਾ ਲਾਂ, ਕਿਉਂਕਿ ਚਾਦਰਾਂ ਵੀ ਸਵੇਰੇ ਚੇਂਜ ਕਰੂੰਗੀ, ਸਵੇਰੇ ਵਿਛਾਊਂਗੀ ਜਾਂ ਹੁਣੇ ਟਾਈਮ ਲੱਗਾ ਤਾਂ ਹੁਣੇ ਵਿਛਾ ਦੇਣੀਆਂ ਸਾਰੇ ਬੈੱਡ ਦੀਆਂ ਚਾਦਰਾਂ।
ਆਵੇ ਇੱਥੇ ਵੀ ਹੈਗੇ ਆ। ਆਵੇ ਆ ਪੁਰਾਣੀਆਂ ਬਣਾਉਣ ਵਾਲਾ ਆ ਇੱਥੋਂ
ਅਤੇ ਬਾਕੀ ਚਲੋ ਬੱਚਿਆਂ ਨਾਲ ਹੈ ਨਾ ਭੱਜ ਭੁੱਜ ਕੇ ਮਿੰਟ ਮਿੰਟ ਬੱਚਿਆਂ ਨੇ ਕਰਾ ਦਿੱਤਿਆ ਵਾ ਕੰਮ। ਕੰਮ ਕਾਫੀ ਹੋ ਜਾਂਦਾ ਫਿਰ, ਇਕੱਠੇ ਕਮਰਿਆਂ ਦਾ ਖਲਾਰਾ ਪਾ ਲਈਦਾ ਵਾ।
ਇੱਧਰ ਇੱਥੋਂ
ਪਹਿਲਾਂ ਸਗੋਂ ਕਰ ਕੁਰ ਲਈਦਾ, ਹੁਣ ਨਹੀਂ ਇੰਨਾ ਹੁੰਦਾ ਵੀ।
ਨਵੀਂ ਰਾਤ
ਹੁਣ ਕੰਮ ਦੀ ਬੜੀ ਘਾਲੂ ਜਿਹੀ ਹੋ ਜਾਂਦੀ ਹੈ, ਦਿਲ ਜਿਹਾ ਨਹੀਂ ਕਰਦਾ। ਅਤੇ ਬਾਕੀ ਨਾ ਮਨਮੀਤ ਨੇ ਇੱਥੇ ਥੋੜ੍ਹੀ ਜਿਹੀ ਵੀਡੀਓ ਬਣਾਈ, ਮਨਮੀਤ ਨੇ ਕੈਮਰਾ ਬਹੁਤ ਹਿਲਾਇਆ ਸੀ, ਥੋੜ੍ਹਾ ਜਿਹਾ ਇਗਨੋਰ ਮਾਰਿਓ ਪਲੀਜ਼।
ਹੁਣ ਆ ਫਿਰ ਮੰਮਾ ਥੱਲਣ ਦੇ ਚਾਰ ਤੇ ਇਹਦੀਆਂ
ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਨਿਊ ਭੈਣ ਭਰਾ ਹੁੰਦੇ ਆ। ਅਤੇ ਬਸ ਆਪਾਂ ਇੱਥੇ ਸਾਰੇ ਰੱਖਦੇ ਆ ਸਮਾਨ, ਕੁਝ ਫਤਿਹ ਹੋਣੀ ਰੱਖਣ ਡਏ, ਕੁਝ ਆਪਾਂ ਰੱਖ ਲੂ ਕੇ ਤੇ ਮਿੰਟ ਮਿੰਟ ਫ੍ਰੀ ਹੋ ਜਾਣਾ ਆਪਾਂ ਕਰ ਕੁਰ ਕੇ ਕੰਮ।
ਇਹ ਲੋਹੀ ਆ ਇੱਧਰ ਥੋੜੇ ਚਾਦਰਾਂ ਦੀ ਉਹ ਆ।
ਤੇ ਬਸ ਜੀ ਸਾਫ਼ ਸਫਾਈ ਇੱਥੇ ਦੇਖੋ ਪੇਂਟ ਵਾਲਿਆਂ ਦਾ ਇਰਾਦਾ ਵਾ ਕਦੋਂ ਲਾਉਣੇ ਪੇਂਟ ਵਾਲੇ। ਮੈਂ ਤਾਂ ਕਹਿੰਦੀ ਜਲਦੀ ਜਲਦੀ ਲਾ ਜਾਣ, ਕੰਧਾਂ ਕੁੰਧਾਂ ਸੁੱਕ ਜਾਣਗਾ ਛੇਤੀ ਤੇ ਫਿਰ ਪੇਂਟ ਵਾਲੇ ਲੱਗਣ, ਪੇਂਟ ਦਾ ਵੀ ਕੰਮ ਖਤਮ ਹੋਵੇ ਆਪਣਾ।
ਸਾਨੂੰ ਬੜੇ ਗੱਦੇ ਹੀ ਤੇ ਆਵੇ। ਅਸੀਂ ਤੀ ਤੋੜਦੇ ਆ।
ਬੱਚੇ ਸਕੂਲੋਂ ਜਦੋਂ ਆਏ, ਬੱਚਿਆਂ ਨੂੰ ਮੈਂ ਨਵਾ ਨੂਹ ਦਿੱਤਾ ਸੀ ਸਕੂਲੋਂ ਆਇਆਂ ਨੂੰ ਚਾਹ ਪਾਣੀ ਪਿਆ ਕੇ, ਤੇ ਆਪਣੇ ਵੀ ਵਾਲ ਵੂਲ 'ਚ ਮਤਲਬ ਛੱਤਾਂ ਛੁੱਤਾਂ ਝਾੜੀਆਂ, ਜਾਲਾ ਜੂਲਾ ਪਿਆ ਸੀਗਾ ਉਹ ਰੇਤਾ ਰੂਤਾ ਜੀ, ਆਪਾਂ ਉਹ ਵੀ ਮਤਲਬ ਆਪਣੇ ਵਾਲ ਵੀ ਧੋ ਲਏ ਆ ਤੇ ਡਰਮੀ ਡਰਮੀ ਵੀ ਆਪਾਂ ਆਟੇ ਵਾਲੀ ਬਾਹਰ ਜਿਹੜੀ ਕੱਢੀ ਆ।
ਇੱਧਰ ਵੇਖ। ਇਹ ਪੁਰਾਣੀ ਚਾਤਾ ਉਹਦੀਆਂ।
ਤੇ ਇਹ 'ਤੇ ਮੈਂ ਮਨਮੀਤ ਨੂੰ ਕਹਿੰਦੀ, ਮਨਮੀਤ ਆਪਾਂ ਚਾਦਰਾਂ ਚੇਂਜ ਕਰੀਏ ਸਾਰੀਆਂ ਪੁੱਤ ਚਾਦਰਾਂ। ਮੈਂ ਇੱਥੋਂ ਬੈੱਡ ਸ਼ੀਟਾਂ ਕੱਢਦੀ ਪਈ ਸੀ, ਸਾਰੇ ਕਮਰਿਆਂ ਦੀਆਂ ਬੈੱਡ ਸ਼ੀਟਾਂ ਵਿਛਾਉਣੀਆਂ ਚੌਂ ਦੀਆਂ ਹੀ, ਚੌਵਾਂ ਬੈੱਡਾਂ ਦੀਆਂ ਚਾਦਰਾਂ ਹੁਣ ਵਿਛਾਉਂਗੀ, ਚੌਂ ਪੰਜਾਂ ਦੀਆਂ ਹੀ ਸਾਰਿਆਂ ਦੀਆਂ ਬੈੱਡ ਸ਼ੀਟਾਂ ਵਿਛਾ ਦੇਣੀਆਂ ਵਾ ਹੈ ਨਾ। ਫਿਰ ਉਸ ਤੋਂ ਬਾਅਦ ਹੈ ਨਾ ਕਿ ਬੱਚਿਆਂ ਨੇ ਟਿਊਸ਼ਨ ਵੀ ਜਾਣਾ, ਮਨਮੀਤ ਨੇ ਮਨਮੀਤ ਨੂੰ ਟਿਊਸ਼ਨ ਭੇਜੂੰਗੀ, ਫਤਿਹ ਨਹੀਂ ਜਾਂਦਾ, ਫਤਿਹ ਨੂੰ ਫਿਰ ਹੋਮਵਰਕ ਕਰਵਾਉਣਾ ਪੈਂਦਾ ਘਰੇ। ਅਤੇ ਬਾਕੀ ਚਲੋ ਜੀ ਆਪਾਂ ਦੇਖਦੇ ਹਾਂ ਫਟਾਫਟ ਚਾਦਰਾਂ ਚੁਦਰਾਂ ਵਿਛਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਆਹ ਨਾ ਕੰਧ ਤੋਂ ਸਿੱਲ ਆਉਣ ਕਰਕੇ ਨਾ ਤੇ ਫੋਟੋ ਬਾਬਾ ਜੀ ਦੀ ਆਪਾਂ ਥੱਲੇ ਰੱਖਤੀ ਹੈ ਬੈੱਡ 'ਤੇ ਚਾਦਰ ਚੇਂਜ ਕਰਕੇ। ਅਤੇ ਬਾਕੀ ਆਪਾਂ ਸੋਫਿਆਂ 'ਤੇ ਵੀ ਕੱਪੜਾ ਕੁੱਪੜਾ ਜਿਹੜਾ ਮਾਰਤਾ ਵਾ, ਸੋਫੇ ਵੀ ਕਰਤੇ ਆ ਸੈੱਟ ਵੈਟ। ਅਤੇ ਇਹ ਥੋੜ੍ਹੀ ਜਿਹੀ ਨਾ ਚਾਦਰ ਛੋਟੀ, ਉਹਦਾ ਕਰਕੇ ਨਾ ਸਾਈਡ ਤੋਂ ਨੰਗਾ ਰਹਿ ਜਾਂਦਾ ਵਾ। ਅਤੇ ਬਸ ਲਓ ਜੀ ਆਪਾਂ ਉਹਨਾਂ ਦੀਆਂ ਵਿਛਾ ਕੇ ਚਾਦਰਾਂ, ਅਤੇ ਇੱਕ ਰੂਮ ਰਹਿੰਦਾ ਸਾਈਡ ਵਾਲਾ। ਹੁਣ ਅੱਜ ਆਪਾਂ ਲੱਗ ਪਏ ਬੱਚੇ ਤੋਰ ਕੇ ਆਪਾਂ ਉਹ ਰੂਮ ਦੀ ਵੀ ਸਾਫ਼ ਸਫਾਈ ਕਰਨ। ਇਹਦੇ ਸਿਰਫ ਛੱਤ ਹੀ ਝਾੜਨੀ ਆ ਅਤੇ ਇਹਦੇ ਇੱਕ ਬੈੱਡ ਵਾ ਸਿਰਫ ਹੋਰ ਨਹੀਂ ਇਹ ਕਮਰੇ 'ਚ ਜ਼ਿਆਦਾ ਕੁਛ ਵੀ।
ਇੱਧਰ ਵੀ ਲਾ ਸਕਦੀ ਜਾਲ।
ਅਤੇ ਇਹਦਾ ਵੀ ਆਪਾਂ ਹੈ ਨਾ ਧੁੱਪ ਧੁੱਪ ਲਵਾਵਾਂਗੇ ਗੱਦਿਆਂ ਨੂੰ ਕੱਢ ਕੇ।
ਨਹੀਂ ਆਉਂਦਾ ਕਰ।
ਅਤੇ ਮੈਂ ਕਿਹਾ ਪਹਿਲਾਂ ਜਾਲਾ ਲਾ ਲਈਏ, ਇਹਨੂੰ ਧੁੱਪ ਅੱਜ ਲਵਾ ਲੈਂਦੇ ਹਾਂ ਅਤੇ ਸਾਫ਼ ਸਫਾਈ ਚਲੋ ਜੀ ਆਪਣੀ ਫਾਈਨਲ ਹੋ ਜੂਗੀ। ਖਾਲੀ ਕਿਚਨ ਰਹਿ ਗਈ ਆ, ਕਿਚਨ ਵੀ ਫਿਰ ਆਪਾਂ ਕਰ ਲਾਂਗੇ ਸਾਫ਼। ਸਾਫ਼ ਸਫਾਈ ਨਹੀਂ ਮੁੱਕਦੀ ਵੀ ਹੈ ਨਾ, ਬੜਾ ਔਖਾ ਹੁੰਦਾ ਵਾ ਸਾਫ਼ ਸਫਾਈ ਦਾ।
ਆ ਬਚ ਗਿਆ।
ਅਤੇ ਫਟਾਫਟ ਕਰ ਲਾਂ ਮੈਂ ਸਾਫ਼ ਸਫਾਈ ਅਤੇ ਬਾਕੀ ਆਪਾਂ ਦੇਖਦੇ ਹਾਂ ਹੋਰ ਕੋਈ ਹੋਰ ਕੀ ਜਿੰਨਾ ਕੁ ਹੋ ਜੂ ਇਹ ਕਮਰੇ ਦਾ ਕਰਕੇ ਬੈੱਡ ਸ਼ੀਟ ਚੇਂਜ ਕਰਕੇ ਗੱਦੇ ਗੁੱਦੇ ਸੁੱਟੂੰਗੀ ਬਾਹਰ ਧੁੱਪੇ, ਧੁੱਪ ਧੁੱਪ ਲੱਗ ਜੂਗੀ ਇਹਨਾਂ ਨੂੰ ਵੀ। ਅਤੇ ਆਹ ਮੈਂ ਪੇਪਰ ਮੰਗਾਏ ਸੀ, ਵਾਲਪੇਪਰ ਕਿਚਨ 'ਚ ਲਾਉਣੇ ਆ, ਅੱਗੇ ਵੀ ਲਾਇਆ ਸੀ ਮੰਗਾ ਕੇ ਔਨਲਾਈਨ ਅਤੇ ਫਿਰ ਮੰਗਾਏ। ਮੈਂ ਕਿਹਾ ਪੇਂਟ ਕਰਾ ਕੇ ਹੁਣ ਫਿਰ ਲਾਊਂਗੀ, ਪਹਿਲਾਂ ਪੇਂਟ ਮ ਕਰਾ ਲੈਂਦੇ ਹਾਂ ਫਿਰ ਲਾਵਾਂਗੇ। ਅਤੇ ਮੈਂ ਰੱਖੇ ਨਿਆਣਿਆਂ ਨੇ ਖੋਲ੍ਹ ਖਾਲ ਦਿੱਤੇ, ਮੈਂ ਤਾਂ ਪੈਕਿੰਗ ਖੋਲ੍ਹੀ। ਲਓ ਜੀ ਇੱਥੇ ਆ ਗਏ ਆਪਾਂ ਪਿੱਛੇ ਬਾਬਾ ਜੀ ਵਾਲੇ ਰੂਮ 'ਚ, ਅਤੇ ਬਾਬਾ ਜੀ ਵਾਲੇ ਰੂਮ 'ਚੋਂ ਹੁਣ ਇੱਥੋਂ ਛੱਤ ਝਾੜ ਕੇ ਅਤੇ ਉਸ ਤੋਂ ਬਾਅਦ ਜਿਹੜੀਆਂ ਫੋਟੋਆਂ ਸਾਰੀਆਂ ਮੈਂ ਧੁੱਪੇ ਪਾ ਦੇਣੀਆਂ ਵਾ। ਅਤੇ ਗੁਰਫਤਿਹ ਅੱਜ ਸਕੂਲ ਨਹੀਂ ਗਿਆ, ਮਨਮੀਤ ਗਈ। ਗੁਰਫਤਿਹ ਨੂੰ ਨਾ ਅੱਜ ਥੋੜ੍ਹਾ ਫੀਵਰ ਵੀ ਅਤੇ ਥੋੜ੍ਹਾ ਇਹ ਨਾ ਜਦੋਂ ਸਕੂਲ ਜਾਣਾ ਹੁੰਦਾ ਤਾਂ ਜਿੱਦ ਜਿਹੀ ਕਰਦਾ, ਅੱਜ ਫੇਰ ਗਿਆ ਵਾ, ਕਹਿੰਦਾ ਮੰਮਾ ਮੈਂ ਨਹੀਂ ਸਕੂਲ ਜਾਣਾ। ਅਤੇ ਇਹ ਫੋਟੋਆਂ ਸਾਰੀਆਂ ਨੂੰ ਧੁੱਪੇ ਪਾਉਂਗੀ ਮੈਂ, ਕਿਉਂਕਿ ਸਿੱਲ ਜਿਹੀ ਨਾਲ ਖਰਾਬ ਜਿਹੀਆਂ ਹੋਈਆਂ ਵਾ। ਸਾਰੀਆਂ ਨੂੰ ਧੁੱਪੇ ਪਾ ਕੱਢ ਕੇ ਰੱਖ ਦਾਂਗੇ ਅਤੇ ਉਸ ਤੋਂ ਬਾਅਦ ਰੂਮ ਸਾਫ਼ ਕਰ ਲਾਂਗੇ ਅਤੇ ਰੂਮ ਸਾਫ਼ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਲਾਉਂਗੀ, ਧੁੱਪ ਧੁੱਪ ਲਵਾ ਕੇ ਨਾ ਫਿਰ ਲਾਉਂਗੀ। ਅਤੇ ਇੱਥੇ ਮੈਂ ਲਾਉਂਦੀ ਪਈ ਸੀਗੀ ਫੋਟੋਆਂ, ਫੋਟੋਆਂ ਲਾ ਕੇ ਅਤੇ ਉਸ ਤੋਂ ਬਾਅਦ ਆ ਧੁੱਪੇ ਰੱਖਾਂਗੇ, ਫਿਰ ਛੱਤ ਛੁੱਤ ਝਾੜਦੇ ਹਾਂ।
ਲਓ ਜੀ, ਇੱਥੇ ਆ ਗਏ ਆਪਾਂ ਰਸੋਈ 'ਚ।
ਗਾਇਸ, ਤੇ ਅੱਜ ਮੈਂ ਛੁੱਟੀ ਤੇ ਮੇਰਾ ਸਕੂਲ ਦੇ ਪੇਪਰ, ਕੱਲ੍ਹ ਹੈ ਮੇਰਾ ਹਿੰਦੀ ਦਾ ਪੇਪਰ ਤੇ ਮੇਰਾ ਇੰਗਲਿਸ਼ ਦਾ ਵਾ।
ਫੋਟੋਆਂ ਆਪਾਂ ਧੁੱਪੇ ਪਾ ਲਈਆਂ ਸੀਗੀਆਂ, ਉਹ ਤਾਂ ਆਪਾਂ ਕਰ ਲਿਆ ਵਾ। ਕਮਰਾ ਕੁਮਰਾ ਝਾੜ ਆਏ ਬਾਬਾ ਜੀ ਵਾਲਾ ਰੂਮ। ਹੁਣ ਆ ਗਏ ਆਪਾਂ ਰਸੋਈ 'ਤੇ।
ਮੰਮਾ ਇੱਥੇ ਆਪਣੀ ਆ ਸਫਾਈ ਕਰਨੀ ਥੋੜੀ ਜਿਹੀ ਤੇ ਮਹਿੰਦੀ ਜਿਹੀ ਬਣਾ ਰਹੀ, ਤੇ ਮੈਂ ਕਿਹਾ ਠੀਕ ਆ ਮੰਮਾ, ਫਿਰ ਮੈਂ ਮੰਮਾ ਦੀ ਵੀਡੀਓ ਬਣਾਉਂਦੀ ਆ।
ਮੈਂ ਕਿਹਾ ਰਸੋਈ 'ਚ ਵੀ ਛੱਤ ਮਾੜੀ ਜਿਹੀ ਝਾੜਦਾ, ਜਾਲਾ ਜੂਲਾ ਲੱਗਾ ਰਸੋਈ 'ਚ ਨੁੱਕਰਾਂ ਜਿਹੀਆਂ 'ਚ, ਅਤੇ ਰਸੋਈ ਦੇ ਭਾਂਡੇ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ ਪਏ, ਮੈਂ ਉਹ ਕਰ ਲਾਂ ਸਾਫ਼। ਅਤੇ ਹੈ ਨਾ, ਅਤੇ ਬੱਚੇ ਨੂੰ ਮਤਲਬ ਕਿ ਫਤਿਹ ਨਹੀਂ ਗਿਆ, ਹੁਣ ਮੈਂ ਤੇ ਗਈ ਹਾਂ ਸਕੂਲ।
ਜਾਲਾ ਬਹੁਤ ਆ ਰਸੋਈ 'ਚ ਪਾਪਾ।
ਅਤੇ ਆਪਾਂ ਇੱਥੇ ਕਰਦੇ ਹਾਂ, ਮਾਂ ਪੁੱਤ ਲੱਗੇ ਕਹਿੰਦੇ ਮੰਮਾ ਘਰੇ ਰਹੂਗਾ ਨਾ, ਕਹੂ ਮੰਮਾ ਆ ਜਾਓ ਆਪਾਂ ਕੰਮ ਕਰੀਏ, ਕੋਈ ਕਰੀਏ ਕੋਈ ਸਾਫ਼ ਸਫਾਈ, ਕੋਈ ਕੰਮ ਕਰੀਏ, ਇਹਨੇ ਇਸ ਤਰ੍ਹਾਂ ਕਹਿਣਾ ਹੁੰਦਾ ਵਾ।
ਹਾਂਜੀ, ਪਤਾ ਚੱਲ ਗੰਦਾ ਵੱਜ ਗਿਆ ਵਾ ਤੇ ਅੱਖਾਂ ਜਿਹਾ ਗੰਦਾ ਮਾਰਤਾ। ਬਾਕੀ ਸਾਰੇ ਰੂਮ ਅੱਜ ਆਪਾਂ ਸਾਫ ਸਫਾਈ ਕੀਤੀ ਹੋਈ ਹੈ, ਬਸ ਸਾਰੀ ਸਫਾਈ ਲੱਗ ਗਈ।
ਮਤਲਬ ਇਹ ਵੀਡੀਓ ਮਤਲਬ ਕਿ ਕਿੰਨੇ ਦਿਨਾਂ ਦੀ, ਮਤਲਬ ਇੱਕ ਹੀ ਦਿਨ ਹੀ ਸਫਾਈਆਂ ਕੀਤੀਆਂ, ਮਤਲਬ ਗੈਪ ਪਾ ਪਾ ਕੇ ਕਰਦੀ ਹੁੰਦੀ, ਫਿਰ ਇੱਕ ਦਿਨ ਨਹੀਂ ਮੇਰੇ ਤੋਂ ਹੁੰਦੀਆਂ ਵੀ।
ਹੋਰ ਰੂਮ ਰਹਿ ਗਿਆ ਸੀ ਬਸ। ਨਹੀਂ, ਸਾਰੇ ਰੂਮ 'ਚ ਹੋਈ ਸਫਾਈ ਆਲਮੋਸਟ।
ਅਤੇ ਇਹ ਮੈਂ ਫਿਰ ਵੀਡੀਓ ਛੋਟੀ ਸੀ ਅਤੇ ਫਿਰ ਮੈਂ ਕਿਹਾ ਮੈਂ ਚੱਲ ਇਹ ਵੀ ਜੋੜ ਦਿੰਦੀ ਨਾਲ ਕਿਚਨ ਦੀ, ਜਿੱਦਣ ਸਾਫ਼ ਸਫਾਈ ਕੀਤੀ ਸੀਗੀ ਉੱਦਣ ਦੀ ਕਿਚਨ ਦੀ ਸਾਫ਼ ਸਫਾਈ ਨੂੰ ਤੁਹਾਨੂੰ ਪਤਾ ਜਿੱਦਣ ਕਿਚਨ ਦੀ ਹੁੰਦੀ ਉੱਦਣ ਪੂਰਾ ਦਿਨ ਹੀ ਲੰਘ ਜਾਂਦਾ ਕਿਚਨ ਦੀ ਸਾਫ਼ ਸਫਾਈ 'ਤੇ ਹੀ।
ਇੱਕ ਫਿਰ ਜਾਲਾ ਮਾੜਾ ਮੋਟਾ ਜਿਹਾ ਵਾ ਲੱਗਾ ਕਿਉਂਕਿ ਬਰਸਾਤਾਂ ਦੇ ਕਰਕੇ ਸਿੱਲ ਵੀ ਬਣ ਗਈ ਆ ਘਰਾਂ 'ਚ।
ਛੱਤ ਆਪਾਂ ਝਾੜਤੀ, ਛੱਤ ਝਾੜ ਕੇ ਅਤੇ ਹੁਣ ਮੈਂ ਇੱਥੇ ਨਾ ਛਾਨਣੇ 'ਤੇ ਸੁੱਕਾ ਕੱਪੜਾ ਮਾਰ ਮਾਰ ਕੇ ਸਾਰੇ ਭਾਂਡੇ ਲਾਹ ਲਾਹ ਕੇ ਨਾ ਸਾਰੀ ਸਾਫ਼ ਸਫਾਈ ਜਿਹੜੀ ਕਰੂੰਗੀ ਭਾਂਡਿਆਂ ਦੀ, ਹੈ ਨਾ, ਕਿ ਉਹ ਭਾਂਡਿਆਂ ਨੂੰ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਅਤੇ ਫਿਰ ਭਾਂਡੇ ਫਿਰ ਟਕਾ ਦੂੰਗੀ ਉੱਪਰ।
ਮਾਤੇ ਕੋ ਦਿਲ ਲੱਗੀ ਇਸ ਬਾਤ, ਪਰ ਆਪਾਂ ਪੰਗੇ ਲੈਣਾ ਨਹੀਂ ਹਟਣਾ। ਆ ਮੰਮਾ ਬਹੁਤ ਸਟਰੋਂਗ ਆ, ਸਟਰੋਂਗ।
ਅਤੇ ਜਦੋਂ ਪੇਂਟ ਕਰਾਵਾਂਗੇ ਉਦੋਂ ਫਿਰ ਮੈਂ ਸਾਰੇ ਮਾਂਜੂੰਗੀ। ਅੱਜ ਮੈਂ ਮਾਂਜੇ ਨਹੀਂ, ਛਾਨਣੇ ਵਾਲੇ ਵੀਡੀਓ ਨਹੀਂ ਕੀਤੀ। ਅਤੇ ਗੁਰਫਤਿਹ ਵੇਖੋ, ਇਹ ਕਹੂਗਾ ਮੰਮਾ ਲਿਆਓ ਆਪਾਂ ਕੰਮ ਕਰੀਏ। ਇਹਨੇ ਮੈਂ ਬੁਰਸ਼ ਲਾ ਕੇ ਹਟੀ, ਮਤਲਬ ਜਾਲਾ ਜੂਲਾ ਲਾਇਆ ਅਤੇ ਇਹਨੇ ਫੇਰ ਮੁੜ ਕੇ ਮਾਰਨ ਦਾ ਪਿਆ, ਕਹਿੰਦਾ ਲਿਆ ਮੰਮਾ ਜੀ ਮੈਂ ਮਾਰਾਂ। ਮਤਲਬ ਬੜਾ ਕੰਮ ਕਰਾਊਗਾ। ਮੈਂ ਕਹੂੰ ਮੰਮਾ ਜੀ ਲਿਆਓ ਮੈਂ ਵੀਡੀਓ ਬਣਾਦਾ, ਮੰਮਾ ਮੈਂ ਜਾਲਾ ਲਾ ਦਾਂ। ਬਸ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਕਰਦੇ ਮਾਂ ਪੁੱਤ ਦੋਵੇਂ ਸਾਫ਼ ਸਫਾਈ ਕਰੀ ਜਾਂਦੇ ਹਾਂ ਮਾੜੀ ਮੋਟੀ। ਲਓ ਜੀ, ਇੱਥੇ ਆ ਗਏ ਆਪਾਂ ਬਾਰੀ 'ਤੇ, ਮਤਲਬ ਛਾਨਣਾ ਸਾਫ਼ ਕਰ ਲਿਆ, ਬਾਰੀ ਸਾਫ਼ ਕਰ ਦੂੰਗੀ। ਕੱਚ ਦਾ ਸ਼ੀਸ਼ਾ ਨਾ ਬੜਾ ਗੰਦਾ ਜਿਹਾ ਕੀਤਾ ਮੱਖੀਆਂ ਨੇ, ਅਤੇ ਬਸ ਆਪਾਂ ਇੱਥੇ ਕੱਚ ਦੇ ਸ਼ੀਸ਼ੇ ਨੂੰ ਸਾਫ਼ ਕਰਕੇ ਨਾਲ ਹੀ ਸਟੀਲ ਦੇ ਪਾਈਪ ਜਿਹੇ ਜਿਹੜੇ ਸਾਫ਼ ਕਰਕੇ ਪਰਦੇ ਵਾਲੇ, ਅਤੇ ਪਹਿਲਾਂ ਗਿੱਲੇ ਕੱਪੜੇ ਨਾਲ ਸਾਰੀ ਸਾਫ਼ ਕੀਤਾ ਸ਼ੀਸ਼ਾ ਅਤੇ ਉਹ ਪਾਈਪ, ਫਿਰ ਸੁੱਕੇ ਨਾਲ ਕਰਕੇ ਉਸ ਤੋਂ ਬਾਅਦ ਆ। ਲਓ ਜੀ, ਇੱਥੇ ਆਪਾਂ ਆ ਗਏ ਹਾਂ ਜਾਲੀ 'ਤੇ ਬਾਰੀ ਬੂਰੀ ਸਾਫ਼ ਕਰ ਲਈ ਜਾਲੀ 'ਚ ਸਾਰੇ ਭਾਂਡੇ ਭੁੰਡੇ ਇਸ ਤਰ੍ਹਾਂ ਹੀ ਆਪਾਂ ਸਾਫ਼ ਕਰ ਦੇਣੇ ਆ, ਸਾਰਾ ਗਿੱਲਾ ਕੱਪੜਾ ਮਾਰ ਦੇਣਾ ਵਾ, ਡੱਬੇ ਡੁੱਬੇ ਕੱਢ ਕੇ ਸਾਰੇ ਚੰਗੀ ਤਰ੍ਹਾਂ ਮਤਲਬ ਸਾਫ਼ ਜਿਹੜਾ ਕਰ ਦੇਣਾ ਵਾ। ਥੱਲਿਓਂ ਕੱਪੜਾ ਜਿਹੜਾ ਵਿਛਿਆ ਵਿੱਚ ਪੇਪਰ ਜਿਹਾ ਵਿਛਿਆ ਵਾ ਉਹਨੂੰ ਸਾਫ਼ ਕਰ ਦੇਣਾ ਵਾ ਅਤੇ ਨਾਲ ਨਾਲ ਟਕਾਈ ਜਾਣ ਡਈ ਸਾਫ਼ ਕਰ ਕਰਕੇ, ਕਿਉਂਕਿ ਫਿਰ ਜਦੋਂ ਮਤਲਬ ਕਿ ਪੇਂਟ ਕਰਾਵਾਂਗੇ ਜਾਂ ਦੀਵਾਲੀ ਪੇਂਟ ਕਰਾ ਕੇ ਨਾ ਫਿਰ ਮੈਂ ਮਤਲਬ ਕਿ ਭਾਂਡੇ ਭੁੰਡੇ ਧੋਵਾਂਗੀ ਸਾਰੇ, ਜਾਲੀ ਜੂਲੀ 'ਚੋਂ ਵੀ ਕੱਢ ਕੇ ਅਤੇ ਉੱਪਰਲੇ ਵੀ। ਇਸ ਕਰਕੇ ਬਸ ਮੈਂ ਇੱਥੇ ਅਤੇ ਬਸ ਕਿ ਹ ਮਾੜਾ ਮੋਟਾ ਹੀ ਕੀਤਾ ਸੀਗਾ ਬਾਹਰ, ਮਤਲਬ ਚੰਗੀ ਤਰ੍ਹਾਂ ਲਿਆ ਹਰ ਇੱਕ ਚੀਜ਼ 'ਤੇ ਕੱਪੜਾ ਕੁਪੜਾ ਮਾਰਤਾ ਸੀ ਕੱਢ ਕੇ ਬਾਹਰ, ਪਰ ਇੰਨਾ ਕਿ ਪਰ ਪੂਰਾ ਡੀਪਲੀ ਨਹੀਂ ਕੀਤਾ ਜਿਸ ਤਰ੍ਹਾਂ ਮੈਂ ਧੋਂਦੀ ਹੁੰਦੀ ਹਾਂ। ਭਾਂਡੇ ਭੁੰਡੇ ਨਾਲ ਹੀ ਜਾਲੀ ਜੂਲੀ ਧੋਵਾਂਗੀ ਹੁਣ, ਮੈਂ ਕਿਹਾ ਬਾਅਦ 'ਚੋਂ ਧੋਵਾਂਗੇ ਜਦੋਂ ਪੇਂਟ ਪੂੰਟ ਕਰਾ ਕੇ ਫਿਰ ਧੋਵਾਂਗੇ। ਅਤੇ ਬਸ ਜੀ ਇੱਥੇ ਆਪਾਂ ਕਰ ਲਈਏ ਸਾਫ਼ ਸਫਾਈ। ਸਾਫ਼ ਸਫਾਈ ਕਰਕੇ ਨਾਲ ਹੀ ਆਪਾਂ ਕੱਪ ਜਿਹੜੇ ਮਾਂਜੇ ਧੋਤੇ ਸੀ ਉਹ ਆਪਾਂ ਟੰਗ ਤੇ ਆ, ਅਤੇ ਬਾਕੀ ਆਪਾਂ ਦਾਲਾਂ ਦੂਲਾਂ ਹੀ ਇੱਥੇ ਪਈਆਂ ਕੁਛ ਆਪਣੀਆਂ, ਆਪਾਂ ਉਹ ਕੱਢ ਕੇ ਅਤੇ ਮਤਲਬ ਕਿ ਧੁੱਪੇ ਬਾਹਰ ਰੱਖ ਦਾਂਗੇ ਸਾਰਾ ਕੁਛ। ਵੇਸਣ ਵੂਸਣ ਹੀ ਕਈ ਕੁਛ ਸੌਦੇ ਵਾਲੇ ਡੱਬੇ ਵੀ ਉਹ ਕੱਢ ਕੇ ਆਪਾਂ ਧੁੱਪੇ ਰੱਖ ਦਾਂਗੇ। ਅਤੇ ਇੱਥੇ ਨਾ ਥੋੜ੍ਹਾ ਦਾਲ ਦੇ ਵਿੱਚੋਂ ਘੱਟਾ ਮਿੱਟੀ ਜਿਹੀ ਅਤੇ ਆਪਾਂ ਧੁੱਪੇ। ਲਓ ਜੀ, ਆਪਾਂ ਡੱਬੇ ਡੁੱਬੇ ਸਾਰੇ ਬਾਹਰ ਰੱਖਤੇ ਆ, ਇੱਟਾਂ ਉੱਟਾਂ ਵੀ ਬਾਹਰ ਕੱਢਤੀਆਂ ਤੇ ਆਪਾਂ ਬਸ ਇੱਥੋਂ ਲੱਗ ਪਏ ਸੀ ਕਿ ਰਸੋਈ ਹੁਣ ਜਾਣੀ ਇੱਕ ਮੈਂ ਹੁਣ ਜਾ ਮੋਟਾ ਮੋਟਾ ਕੂੜਾ ਜਿਹਾ ਚੁੱਕਾਂ ਜਾਂ ਇੱਟਾਂ ਪਿਆ ਆਟਾ ਤੂੜੇ ਦੇ ਵਿੱਚ ਪਾਉਣਾ, ਆਟਾ ਪਾਇਆ ਨਹੀਂ ਗਿਆ ਤੂੜੇ ਉਹ 'ਚ, ਸੌਰੀ, ਡਰੰਮੀ 'ਚ।
ਹਾਏ, ਮੈਂ ਮੈਨੂੰ ਕੀੜੀਆਂ ਨਾ ਲੜ ਜਾਣ। ਹਾਏ।
ਅਤੇ ਉਸ ਤੋਂ ਬਾਅਦ ਆਟਾ ਕੱਢ ਕੇ ਨਾ ਪੂਰਾ ਬੋਤਲ ਸਾਰਾ ਖਲਾਰਾ ਵਲਾਰਾ ਚੱਕ ਕੇ ਫਿਰ ਮੈਂ ਫਰਿੱਜ ਸਾਫ਼ ਕਰਦੀ ਹਾਂ। ਫਰਿੱਜ ਬਹੁਤ ਗੰਦੀ ਹੋਈ ਪਈ ਹੈ, ਮਤਲਬ ਕਿ ਉਹ ਸਾਫ਼ ਕਰਦੀ। ਜਦੋਂ ਲਾਈਟ ਚੱਲ ਜਾਂਦੀ ਤਾਂ ਪਾਣੀ ਜਿਹਾ ਬੜਾ ਵਗਦਾ ਵਾ ਅਤੇ ਪਾਣੀ ਗੰਦਾ ਲੱਗਦਾ ਵਾ। ਅਤੇ ਉਹ ਬੈਕ ਸਾਈਡ 'ਤੇ ਜਿਹੜਾ ਹੁੰਦਾ ਨਾ ਡੱਬਾ ਜਿਹਾ, ਉਹ ਸੜਿਆ ਵਾ। ਲਓ ਜੀ, ਇੱਥੇ ਆਪਾਂ ਸਾਰਾ ਫਰਿੱਜ 'ਚੋਂ ਸਮਾਨ ਕੱਢ ਕੇ ਅਤੇ ਫਰਿੱਜ ਵੀ ਆਪਾਂ ਜਿਹੜੀ ਸਾਫ਼ ਕਰ ਦਿੰਦੇ ਹਾਂ, ਧੋ ਦਿੰਦੇ ਹਾਂ ਚੰਗੀ ਤਰ੍ਹਾਂ, ਅਤੇ ਨਾਲ ਹੀ ਆਪਾਂ ਰਸੋਈ ਜਿਹੜੀ ਧੋ ਦੇਣੀ ਆ।
ਯਾਰ, ਰੋਟੀ ਕਦੋਂ ਖਾਣੀ ਆ? ਬਾਰਾਂ ਵੱਜ ਗਏ ਆ।
ਹੁਣ ਆਪਾਂ ਫਰਿੱਜ ਸਾਫ਼ ਕਰਕੇ, ਕਿਉਂਕਿ ਹੁਣ ਡਏ ਤਾਂ ਹੈਗੇ ਕਰਨ, ਅਤੇ ਇਹਨਾਂ ਰਸੋਈ ਦਾ ਜਿਹੜਾ ਪਾਣੀ ਆ ਉਹ ਬਰਾਂਡੇ ਬਰੂੰਡੇ 'ਚ ਨਹੀਂ ਜਾਂਦਾ, ਸਿਰਫ ਰਸੋਈ 'ਚ ਹੀ ਰਹਿ ਜਾਂਦਾ ਵਾ।
ਬਾਰਾਂ ਵੱਜ ਗਏ ਆ। ਚੱਲ ਖਾਂਗੇ, ਅੱਜ ਖਾਣੀ ਨਹੀਂ, ਅੱਜ ਖਾਣੀ
ਉਹ ਰਸੋਈ 'ਚ ਹੀ ਪਾਣੀ ਚਲੋ ਰਹਿ ਜਾਊਗਾ ਅਤੇ ਆਪਣੀ ਜਿਹੜੀ ਰਸੋਈ ਸਾਫ਼ ਹੋ ਜਾਊਗੀ ਚੰਗੀ ਤਰ੍ਹਾਂ, ਹੈ ਨਾ।
ਰੋਟੀ ਨਹੀਂ ਖਾਣੀ ਅੱਜ।
ਅਤੇ ਆਪਾਂ ਸਾਫ਼ ਕਰ ਲੈਂਦੇ ਹਾਂ ਰਸੋਈ ਆਪਾਂ। ਬਾਕੀ ਕੂੜਾ ਕਾੜਾ ਕੱਢ ਲਿਆ ਵਾ ਅਤੇ ਆਟਾ ਵੀ, ਆਟਾ ਮੈਂ ਸ਼ਾਮ ਨੂੰ ਪਾਉਣੀ ਆ, ਮਤਲਬ ਹੁਣ ਬਾਹਰ ਰੱਖ ਦੇਣਾ ਲੋਬੀ 'ਚ, ਅਤੇ ਡਰੰਮੀ ਧੁੱਪੇ ਰੱਖੀ ਆ ਅਤੇ ਆਟਾ ਮੈਂ ਬਾਅਦ 'ਚੋਂ ਪਾਉਣੀ ਆ। ਡਰੰਮੀ ਧੋਤੀ ਧਾਤੀ ਆ, ਉਹ ਧੁੱਪੇ ਪਾਈ ਆ ਅਤੇ ਆਟਾ ਲੋਬੀ 'ਚ ਰੱਖ ਦੂੰਗੀ ਅਤੇ ਬਾਕੀ ਆਪਾਂ ਫਰਿੱਜ ਸਾਫ਼ ਕਰਕੇ ਨਾਲ ਹੀ ਥੱਲੇ ਰਸੋਈ ਧੋ ਲੈਣੀ ਆ। ਰਸੋਈ ਦਾ ਵੀ ਖਲਾਰਾ ਜਿਹਾ ਜਿਹੜਾ ਸਾਂਭ ਲੈਣਾ ਵਾ, ਫਰਿੱਜ ਦੇ ਡੱਬੇ ਡੁੱਬੇ ਮਾਂਜ ਲਾਂ ਮੈਂ।
ਉੱਤੇ ਬਰਫ।
ਲਓ ਜੀ, ਇੱਥੇ ਆਪਾਂ ਲੱਗ ਪਏ ਹਾਂ ਫਰਿੱਜ ਸਾਫ਼ ਕਰਨ। ਆਪਾਂ ਭਾਂਡੇ ਭੁੰਡੇ ਜਿਹੜੇ ਫਰਿੱਜ ਦੇ ਉਹ ਮਾਂਜ ਮੂੰਜ ਕੇ ਪਾ ਤੇ ਆ, ਅਤੇ ਫਰਿੱਜ ਦੇ ਵਿੱਚ ਨਾ ਬਰਫ਼ ਬਹੁਤ ਜ਼ਿਆਦਾ ਜੰਮੀ ਪਈ, ਬੜੀ ਪੂਰੀ ਬਰਫ਼ ਐਨ ਜੰਮੀ ਪਈ ਸੀਗੀ ਬਰਫ਼।
ਵਾਹ, ਉਹ ਲਾ ਲਓ। ਹਾਂ, ਉਹ ਲਾ ਲਓ ਸ਼ੂ।
ਅਤੇ ਹੁਣ ਇਹਨੂੰ ਮੈਂ ਬੰਦ ਕੀਤਾ ਕਾਫੀ ਟਾਈਮ ਦਾ ਅਤੇ ਹੁਣ ਬਰਫ਼ ਖੁਰਦੀ ਹੈ ਨਾ, ਇੱਕ ਵਾਰੀ ਪਹਿਲਾਂ ਸਾਫ਼ ਕਰਦੀ ਹਾਂ, ਇੱਕ ਵਾਰੀ ਫੇਰ ਸਾਫ਼ ਕਰੂੰਗੀ।
ਕਰੰਟ ਪੈ ਜਾਂਦਾ ਹੁੰਦਾ ਵਾ। ਹੋਰ
ਜਦੋਂ ਬਰਫ਼ ਖੁਰ ਖੁਰ ਜਾਊਗੀ ਨਾ, ਪਾਣੀ ਪੂਣੀ ਥੱਲੇ ਉਹ ਮਤਲਬ ਕਿ ਨਿਕਲ ਨੁਕਲ ਜਾਊ। ਥੱਲੜੀ ਸਾਈਡ 'ਤੇ ਵੀ ਬਰਫ਼ ਜੰਮੀ ਪਈ, ਬਰਫ਼ ਬਹੁਤ ਜ਼ਿਆਦਾ ਜਮਾਉਂਦੀ ਹੈ ਫਰਿੱਜ, ਅਤੇ ਬਰਫ਼ ਕਾਫੀ ਜੰਮੀ ਪਈ।
ਸ਼ੂ ਵੀ ਲਾ ਲਓ, ਬੱਤੀ ਆਉਂਦੀ ਆ।
ਹੁਣ ਮੈਂ ਸਾਫ਼ ਕਰਦੀ ਹਾਂ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਮਿਲਦੇ ਹਾਂ ਪਲੀਜ਼ ਉਹਨੂੰ ਵੀਡੀਓ 'ਚ। ਥੋੜ੍ਹਾ ਜਿਹਾ ਮਤਲਬ ਕਿ ਕੰਮ ਮੇਰਾ ਖਰਾਬ ਹੋ ਗਿਆ, ਮਤਲਬ ਕਿ ਵੀਡੀਓ ਜਿਹੜੀ ਮੇਰੇ ਤੋਂ ਹਰ ਰੋਜ਼ ਅਪਲੋਡ ਹੁੰਦੀ, ਬਸ ਕੁਝ ਸਿਹਤਾਂ ਨਹੀਂ ਠੀਕ, ਕੁਝ ਫਤਿਹ ਨਹੀਂ ਠੀਕ, ਅਤੇ ਕੁਝ ਨਾ ਇਸ ਤਰ੍ਹਾਂ ਹੀ ਬਸ ਕਿ ਵੀਡੀਓ ਪਾਉਣ ਦਾ ਟਾਈਮ ਟੂਮ ਨਹੀਂ ਮਿਲਦਾ।
ਨਹੀਂ ਕਹਿੰਦੀ। ਹਮ ਮੈਂ ਵੀਡੀਓ ਬਣਾਉਂਦੇ ਨਹੀਂ ਆ।
ਅਤੇ ਹੁਣ ਮੈਂ ਕੋਸ਼ਿਸ਼ ਇਹੀ ਕਰਨੀ ਕਿ ਮੈਂ ਰੈਗੂਲਰ ਵੀਡੀਓ ਜਿਹੜੀ ਅਪਲੋਡ ਕਰਿਆ ਕਰਾਂ ਇੱਕ। ਅਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ full watch, like, share, comment ਜ਼ਰੂਰ ਕਰਨਾ ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਵੀਡੀਓ ਦੇ ਨਾਲ ਤੁਹਾਨੂੰ।
ਗੁਰਫਤਿਹ, ਖਿਡੌਣੇ ਪਾ ਦੇ।
ਅਤੇ ਆਪਣੀ ਹੋ ਗਈ ਹੈ ਸਾਫ਼ ਸਫਾਈ ਅਤੇ ਓਕੇ ਜੀ, ਬਾਏ।
ਮੈਂ ਵੀ ਮਾਤਾ।